ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦੇ, ਔਰ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Harry Pari vlog ਦੇ ਵਿੱਚ। ਤੇ ਅੱਜ ਦਾ ਵਲੌਗ ਵੀ ਆਪਾਂ ਸ਼ੁਰੂ ਕਰਦੇ ਹਾਂ ਜੀ engagement ਦੇ ਦੌਰਾਨ, ਹਨਾ। Engagement ਦੀਆਂ ਤਿਆਰੀਆਂ ਤੇ engagement ਦਾ ਸਾਰਾ ਸਮਾਨ, ਤੇ ਫਾਈਨਲੀ engagement ਹੋ ਰਹੀ ਆ ਹੁਣ, ਤੇ ਇੱਕ ਹੀ ਦਿਨ ਰਹਿ ਗਏ ਜੀ। ਤੇ ਇੱਕ ਦਿਨ ਬਾਅਦ ਤੁਹਾਨੂੰ ਵੀ ਪਤਾ ਲੱਗ ਜੂ ਕਿ ਕਿਹੜੇ ਬੰਦੇ ਦੀ engagement ਹੈ ਜਾਂ ਕਿਹੜੇ ਬੰਦੇ ਦੀ ਨਹੀਂ, ਜਿਨ੍ਹਾਂ ਦੇ ਤੁਸੀਂ ਨਾਮ ਲਿੱਤੇ ਜਾਂ ਉਹਨਾਂ ਦੀ ਹੋ ਸਕਦੀ ਹੈ ਜਾਂ ਕਿਸੇ ਹੋਰ ਦੀ। ਲਓ ਜੀ ਦੋਸਤੋ, ਫਿਰ ਤੋਂ ਆ ਗਏ ਆਪਾਂ ਗੋਲ ਬਾਜ਼ਾਰ। ਕਨੀ ਪਰੀ,
ਜੀ।
ਭੀੜ ਬਹੁਤ ਜ਼ਿਆਦਾ ਅੱਜ ਵੀ।
ਫੇਰ ਸ਼ਾਪਿੰਗ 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 ਕਰਦੇ ਨੇ।
Engagement ਤਾਂ ਤੁਹਾਨੂੰ ਹਜੇ ਨਹੀਂ ਦੱਸ ਸਕਦੇ, ਕੱਲ ਨੂੰ ਕਲੀਅਰ ਕਰ ਦਾਂਗੇ ਵੀ ਕਿਹਦੀ engagement ਹੈ। ਕਨੀ ਪਰੀ?
ਯੈਸ।
ਅੰਮੀ,
ਨਹੀਂ, ਲੜਾਈ ਵਾਲੀ ਕੁੜੀ ਤਾਂ ਹੈ ਨੀ ਗੀ ਭਾਈ ਸਾਡੀ।
ਕਿਵੇਂ ਲੜਾਈ ਕਰ ਲਈ ਤੁਹਾਡੀ ਕੁੜੀ ਨੇ, ਵੇਖ ਲਓ।
ਸੱਚੀ? ਨਹੀਂ ਨਹੀਂ, ਸਾਡੀ ਕੁੜੀ ਤਾਂ ਭਾਈ ਮੂੰਹ 'ਚ ਬੋਲ ਹੀ ਹੈ ਨਹੀਂ, 10 ਵਾਰੀ ਬੁਲਾਓ ਤਾਂ ਇੱਕ ਵਾਰੀ ਬੋਲਦੀ ਹੈ।
ਹੋਰ
ਤੇਰੇ ਹੋਰ ਕਾਲੀ ਹੋਈ ਆ ਮੈਂ।
ਹੁਣ ਹੈਪੀ ਖਰੀਦਦਾਰੀ ਅੱਜ ਕਰਨੀ ਆ ਪੂਰੀ।
ਤੇ ਮੈਨੂੰ ਕਹਿੰਦਾ ਤੇਰਾ ਰੰਗ ਕਾਲਾ ਹੋ ਗਿਆ, ਮੈਂ ਕਿਹਾ ਤੇਰੇ ਫਿਕਰ ਚ ਕਾਲੀ ਹੋਈ ਆ ਮੈਂ, ਤੇਰਾ ਰਿਸ਼ਤਾ ਨਹੀਂ ਹੋਈ ਜਾਂਦਾ।
ਫੋਟੋ ਕਰਾ ਲੈਨੇ ਜੀ। ਹਾਂ ਓਏ ਹੈਪੀ, ਤੇਰੀ ਭਾਬੀ ਕਹਿੰਦੀ ਮੈਂ ਤੇਰੇ ਫਿਕਰਾਂ 'ਚ ਕੀ ਕਾਲੀ ਹੋ ਗਈ ਵੀ ਤੇਰਾ ਰਿਸ਼ਤਾ ਨਹੀਂ ਹੋਈ ਜਾਂਦਾ ਹੈ।
ਕਾਲੀ ਹੋ ਗਈ ਆ ਮੈਂ।
ਕਾਲੋਂ ਕਾ ਕਾਲ ਮਹਾਕਾਲ।
ਅੱਜ ਵੀਡੀਓ ਪਾਈ ਐ ਨਾ ਇਹਦੇ ਤੇ ਪਰੀ, ਹੈ ਇਹਨੂੰ ਰਿਸ਼ਤੇ ਵਾਲੇ ਵੇਖਣ ਵਾਲੇ ਆਏ, ਇਹਨੂੰ ਰਿਸ਼ਤੇ ਵਾਲੇ ਵੇਖਣ ਵਾਲੇ ਆਏ ਭਾਈ
ਅੱਗੋਂ ਮੈਨੂੰ ਮਹਾਕਾਲ ਕਹਿੰਦਾ ਤੇਰੇ ਫਿਕਰ ਚ ਹੋਈ। ਉਹ 2000 ਦੇ ਕੇ ਕਹਿੰਦੇ ਤਲਵਾਰ ਲੈ ਕੇ।
ਵੱਢ ਦੋ ਵੀ ਪਸੰਦ ਹੀ ਨਹੀਂ ਸੀ ਬੰਦੇ। ਚਾਕਲੇਟਸ ਪਸੰਦ ਹੈ? ਨਹੀਂ ਹੈ ਚਾਕਲੇਟਸ ਪਸੰਦ। ਹੈਲੋ ਕਰ ਦੋ, ਹੈਲੋ। ਠੀਕ ਹੈ, ABCD।
A B C D E F G H I L M K।
ਹੂੰ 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 ਭੂਲ ਗਿਆ ਆਪ ਤੋਂ। Thank you ਮੀਤ ਵੀਰੇ। ਬਾਈ ਨੇ ਯਾਰ ਬਹੁਤ ਸੱਚੀ ਕਨੀ ਪਰੀ ਬਾਈ ਨਾਲ ਦਿਲੋਂ ਪ੍ਰੇਮ ਆ, ਬਹੁਤ ਵਿਚਾਰਾ ਖੜਿਆ ਆਪਣੇ ਨਾਲ।
Thank you ਭਰਾ।
ਉਹ ਵੇ ਜਗ੍ਹਾ।
ਹਾਂ ਵੀਰਾ ਵਲੌਗ ਵੇਖੂਗਾ, thank you ਕਰਦੇ ਉਹਨੂੰ।
ਹਾਂਜੀ ਮੀਤ ਵੀਰੇ, thank you so ਮੱਚ, ਤੁਸੀਂ ਸਾਡੇ ਲਈ ਸਪੈਸ਼ਲੀ ਇੰਨਾ ਟਾਈਮ ਕੱਢਿਆ।
ਹਾਂਜੀ, ਆਹ ਦੇਖ ਲਓ ਚੱਬੂ ਦਾਸ ਜੀ। ਠੀਕ ਹੈ, ਕਿਵੇਂ ਅੰਮੀ?
ਵਧੀਆ ਵਧੀਆ।
ਹੋਰ ਬੀਬੀ ਕਿਵੇਂ ਭੂਆ ਜੀ?
ਠੀਕ ਆ ਜੀ।
ਹੋਰ ਫਿਰ ਹੈਪੀ ਲੋਟ ਹੈ?
ਵਧੀਆ, ਓਕੇ।
ਲੱਗਦਾ ਨਹੀਂ ਮੈਨੂੰ ਲੋਟ ਤੋਂ ਹੈ।
ਜਮਾ ਡਨ। ਬਾਗੋ ਬਾਗ ਆ। ਡਨ ਹਸਤਾ।
ਠੀਕ, ਸਾਰੇ ਨੇ ਬੱਗ ਬੱਗ।
ਬਾਗੋ ਬਾਗ। ਦੇਖੀ ਇਧਰ ਸਾਨੂੰ ਸ਼ੌਂਕ ਹੀ ਬਹੁਤ ਆ।
ਹਾਂ, ਬਹੁਤ ਖਾਸ ਬੰਦੇ ਦੀ engagement ਹੈ।
ਬਹੁਤ ਹੀ ਜ਼ਿਆਦਾ। ਇੱਧਰ ਇੱਧਰ ਲਿਆ ਇਹਨੂੰ ਫਾਹੇ।
ਲਓ ਜੀ, ਮੈਂ ਤੇ ਹੈਪੀ ਹੁਣ ਕੁਝ ਖਾਣ ਪੀਣ ਲਈ ਲੈਣ ਆ ਗਏ ਸੀਗੇ, ਤੇ ਬਹੁਤ ਜ਼ਿਆਦਾ ਥਕਾਨ ਵੀ ਹੋ ਹੀ ਜਾਂਦੀ ਹੈ ਯਾਰ, ਤੋਰਾ ਫੇਰਾ ਕਰਨਾ ਕਿਹੜਾ ਸੌਖਾ, ਤੁਹਾਨੂੰ ਪਤਾ ਹੀ ਹੈ, ਪਿਛਲੇ ਵਲੋਗਾਂ 'ਚ ਵੀ ਕਿਹਾ ਸੀ ਹਨਾ। ਤੇ ਦੋਸਤੋ ਹੁਣ ਗੰਗਾ ਨਗਰ ਦੇ ਵਿੱਚ ਹੀ ਆ, ਗਾਂਧੀ ਚੌਂਕ। ਤੇ ਹੈਪੀ ਹੁਣ ਦੇਖ ਲਾ, ਸਾਰੇ ਤੇਰਾ ਵੀ ਕਹੀ ਜਾਂਦੇ ਸੀਗੇ ਵੀ ਹੈਪੀ ਦੀ engagement ਹੋ ਸਕਦੀ ਹੈ।
ਜੀ। ਹਾਂ।
ਮੈਂ ਕਿਹਾ ਤੁਹਾਨੂੰ 14 ਨੂੰ ਹੀ ਦੱਸਾਂਗੇ ਕਿਹਦੀ ਹੈ। ਇਹਦਾ ਸਰਪ੍ਰਾਈਜ਼ ਆ ਬਹੁਤ ਵੱਡਾ, ਠੀਕ ਹੈ ਨਾ?
ਉਹ ਬੰਦੇ ਨੂੰ ਜਾਣਦਾ ਵੀ, ਦੇਖਿਆ ਵੀ ਹੈ ਬੰਦੇ ਨੂੰ।
ਤੁਸੀਂ ਦੇਖਿਆ ਵੀ ਉਹ ਬੰਦੇ ਨੂੰ, ਉਹਨੂੰ ਜਾਣਦੇ ਵੀ ਹੋ, ਉਹ ਸਾਡਾ ਖਾਸ ਵੀ ਹੈ।
ਹਾਂ। ਹਾਂ।
ਤੇ ਲਗਭਗ ਦੋਸਤੋ ਹੁਣ ਖਾਣ ਪੀਣ ਲਈ ਕੁਝ ਲੈ ਕੇ ਆਏ ਆ। ਪਰੀ ਹੁਣ ਸਮਾਨ ਲੈ ਰਹੇ ਨੇ, ਜਿਵੇਂ ਵੀ ਗੁੜੀਆ ਵਾਸਤੇ ਹੁੰਦਾ ਹੀ ਹੈ ਚਲੋ ਹਨਾ, ਹਰੇਕ engagement ਤੇ ਜੋ ਵੀ ਕਰਦੇ ਹੋ। ਤੇ ਬਾਕੀ ਖਾਣੇ ਪੀਣੇ ਜੀ ਕੁਛ ਭਾਲ ਰਹੇ ਆ, ਕੁਛ ਨਾ ਕੁਛ, ਕੀ ਖਾਈਏ ਕੀ ਪੀਏ, ਕਿ ਨਹੀਂ ਹੈਪੀ? ਵਿਊ ਚੈੱਕ ਕਰੋ ਸਾਰੇ ਗੰਗਾ ਨਗਰ ਦਾ, ਦੇਖੋ ਗੱਲਬਾਤ, ਜਵਾਕ ਜਿਹਾ ਵਿੱਚ ਵੱਜਿਆ ਆ ਕੇ।
ਨਕੋਦਰ ਵੀ ਆਈ ਹੋਇਆ ਸੀਗਾ, ਉਹ ਸਾਈਕਲ ਮਾਰ ਗਿਆ ਸੀਗਾ ਮੇਰੇ ਤੇ।
ਹਾਂ, ਉਹ ਸਾਈਕਲ ਮਾਰ ਗਏ ਹੈਪੀ ਵਿੱਚ। ਕੀ ਬਾਤ ਹੈ, ਬਹੁਤ ਸੋਹਣਾ ਵਿਊ, ਬਹੁਤ ਸੋਹਣਾ। ਹੈਪੀ ਓਏ, ਖਾਣ ਪੀਣ ਨੂੰ ਛੱਡ, ਪਰੀ ਦਾ ਚੋਰੀਓਂ ਵਲੌਗ ਬਣਾਈਏ।
ਹਾਂ। ਹੁਣ
ਤੁਸੀਂ ਦੇਖ ਸਕਦੇ ਹੋ ਪਰੀ ਇਸ ਸ਼ਾਪ ਤੇ ਆ, ਕਿ ਦੇਖਦੇ ਆ ਵੀ ਸਾਨੂੰ ਸਾਹਮਣੇ ਵੇਖਦੀ ਆ ਕਿ ਨਹੀਂ। ਦੇਖੋ ਉਹ ਖੜੀ। ਲੈ ਵੀ ਪਰੀ ਨੂੰ ਕੁਝ ਵੀ ਨਹੀਂ ਪਤਾ ਲੱਗਿਆ, ਆਪਾਂ ਕੁਝ ਖਾਣ ਪੀਣ ਲਈ ਫਿਰ ਲੈ ਚੱਲਦੇ ਆਂ। ਪਰੀ ਲਈ ਸ਼ੇਕ, ਚਾਕਲੇਟ ਸ਼ੇਕ। ਫਾਈਨਲੀ ਥੋੜੀ ਬਹੁਤ ਭੁੱਖ ਦਾ ਗੁਜ਼ਾਰਾ ਕਰਦਾ, ਅੱਗੇ ਖਵਾਉਣਾ ਤੁਹਾਨੂੰ ਚੀਜ਼ ਸਾਰਿਆਂ ਨੂੰ। ਠੀਕ ਹੈ ਭੂਆ ਜੀ, ਤੁਸੀਂ ਆਏ ਨਾ ਸੋਚੋ ਕਿਤੇ ਪਰੀ ਲਈ ਲੈ ਆਇਆ ਹੈ।
ਨਹੀਂ ਨਹੀਂ, ਪਰੀ ਤਾਂ ਸਾਡਾ ਬੇਟਾ ਨਿੱਕਾ ਜਿਹਾ।
ਹਾਂ ਠੀਕ ਹੈ, ਓਕੇ ਆ, ਸਵਾਦ ਆ, ਚਲੋ ਸ਼ੁਕਰ ਹੈ। ਹੋਰ ਇਹਨੂੰ ਇਹਦਾ ਮੈਂ ਫੇਸ ਦੇਖ ਕੇ ਦੱਸ ਦਿੰਦਾ, ਮੁਰਝਾਈ ਜੀ ਹੁੰਦੀ ਹੈ ਨਾ ਜਦੋਂ ਫੇਸ ਦਾ ਸੈਡ ਹੁੰਦਾ ਤੇ ਇਹਨੂੰ ਭੁੱਖ ਲੱਗੀ ਹੁੰਦੀ ਹੈ।
ਗੋਲੀ ਲਿਆ ਤੀ ਨਾ ਜਾੜ।
ਤੇ ਇਹ ਵੀ ਮੈਨੂੰ ਕਹਿੰਦੀ ਹੁੰਦੀ ਹੈ ਵੀ ਤੁਹਾਨੂੰ ਕਿਵੇਂ ਪਤਾ ਲੱਗਦਾ, ਹੁਣ ਤੁਹਾਡੇ ਸਾਹਮਣੇ ਦੱਸਿਆ ਵੀ ਮੈਨੂੰ ਪਤਾ ਕਿਵੇਂ ਲੱਗ ਜਾਂਦਾ ਹੈ। ਪਰੀ, ਉੱਥੇ ਸਾਰੇ ਜਣੇ ਕਹੀ ਜਾਂਦੇ ਹੈਪੀ ਦੀ engagement ਹੈ, ਕੋਈ ਸਾਨੂੰ ਦੱਸ ਦਿਓ ਕਿ engagement ਕਿਹਦੀ ਹੈ ਤੇ ਕੀ ਕਹਿਣਾ ਚਾਹੇਂਗੇ ਸਭ ਨੂੰ?
14 ਤਰੀਕ ਨੂੰ ਪਤਾ ਲੱਗੂਗਾ ਤਾਂ।
ਠੀਕ ਹੈ, ਬਹੁਤ ਵੱਡਾ ਸਰਪ੍ਰਾਈਜ਼ ਹੈ।
ਬਹੁਤ
ਲਓ ਜੀ, ਪਰਸ ਦੇਖ ਰਹੇ ਨੇ।
ਦੇਖੋ, ਅਸੀਂ ਇੰਨੀ ਸ਼ਾਪਿੰਗ ਕਰ ਲਈ ਆ, ਸਮਾਨ ਲੈ ਲਿਆ, ਕਿੰਨਾ ਭਾਰ ਚੱਕ ਰੱਖਿਆ। ਮੰਮੀ ਤੇ ਬੀਬੀ ਮੇਰੇ ਪਿੱਛੇ ਪਿੱਛੇ, ਛੇਤੀ ਆ ਜਾਓ।
ਹੇ ਮੇਰੇ ਪਰਮਾਤਮਾ, ਸੁੱਖ ਸ਼ਾਂਤੀ ਰੱਖੀ ਤੇ ਜਿੰਨੇ ਵੀ ਸਾਡੇ ਵਿਊਜ਼ਰ ਸਾਨੂੰ ਵੇਖਦੇ ਆ ਤੇ ਸਾਰਿਆਂ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਰਵੇ ਤੇ ਸਾਰੇ ਜਾਣੇ ਵਧੀਆ ਖੁਸ਼ ਰਹਿਣ ਤੇ ਜਿਹੜੀ ਚੀਜ਼ ਦੀ ਉਹਨਾਂ ਨੂੰ ਲੋੜ ਆ ਸਾਰੀਆਂ ਚੀਜ਼ਾਂ ਮਿਲਣ ਪਰਮਾਤਮਾ, ਕਿਉਂਕਿ ਤੂੰ ਮੈਨੂੰ ਵਾਹਿਗੁਰੂ ਬਹੁਤ ਕੁਛ ਦਿੱਤਾ ਹੈ। ਵਾਹਿਗੁਰੂ ਜੀ, ਤੁਸੀਂ ਮੈਨੂੰ ਬਹੁਤ ਜ਼ਿਆਦਾ ਦਿੱਤਾ ਹੈ। ਤੇ ਸੱਚੀ ਗੱਲ ਹੈ, ਜਿਹੜੇ ਮੇਰੇ ਵਿਊਜ਼ਰ ਦੇਖ ਰਹੇ ਨੇ ਉਹਨਾਂ ਦੇ ਸਿਰ ਤੇ ਵੀ ਜ਼ਰੂਰ ਮਿਹਰ ਭਰਿਆ ਹੱਥ ਰੱਖਿਓ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਜੋ ਸਾਰੇ ਜਣੇ ਮੈਨੂੰ ਤਹਿ ਦਿਲੋਂ ਪਿਆਰ ਕਰਦੇ ਆ ਤੇ ਤਹਿ ਦਿਲੋਂ ਮੈਂ ਧੰਨਵਾਦ ਵੀ ਕਰਦਾ ਤੁਹਾਡਾ।
ਪਰੀ ਬੇਟੇ ਦਾ ਮੈਂ ਹੀ ਲਗਈ ਸੀ ਖਰੀਦ ਕੇ।
ਹਾਂ ਹਾਂ, ਜੁੱਤੀ ਜੱਤੀ ਨਾ।
ਸਾਰਾ ਕੁਛ ਮੈਂ ਲਗਈ ਸੀ।
ਮੇਰਾ ਤਾਂ ਕੋਈ ਨਾ ਹੀ ਨਹੀਂ ਕਰੀ ਜਾਂਦਾ ਕਾਸੇ ਦਾ।
ਕਿਵੇਂ ਕਿਵੇਂ ਨਾ ਕਰ ਤਾਂ ਨਹੀਂ ਕਰੀ ਜਾਂਦਾ ਮੈਂ।
ਹੋਰ ਮੈਨੂੰ ਕੋਈ ਕਹਿਣਾ ਨਹੀਂ ਵੀ ਆਹ ਚੀਜ਼ ਖਰੀਦ ਕੇ ਲਗਈ ਹੈ ਕੋਈ।
ਹਾਂ, ਤੁਮ ਵੀ ਫਿਰ ਆਈ ਨਹੀਂ ਸੀ ਨਾ ਪਰੀ?
ਆਈ ਸੀ ਪਤਾ, ਆਈ ਸੀ ਮੈਂ, ਕੱਪੜੇ ਲੈ ਕੇ ਗਏ ਨਾ ਆਪਾਂ ਪਤਾ।
ਹਾਂ ਸੱਚ ਆਈ ਸੀ। ਹਾਂ ਹਾਂ, ਪਰੀ ਫਿਰ ਲਾਡਲੀ ਲਾਡਲੀ ਧੀ ਹੈ ਨਾ, ਜੱਫੀ ਬਣ ਜੇ।
ਹਾਂ, ਪਰੀ ਬੇਟੇ ਦੇ ਫੁਲਕਾਰੀ ਮੈਂ ਹੀ ਖਰੀਦ ਕੇ ਦਿੱਤੀ ਹੈ। ਹਾਂ।
ਲੈ ਵੀ ਦੇਖ, ਵਧੀਆ ਲੱਗਿਆ।
ਹਾਂ ਸਹੀ।
ਠੀਕ ਹੈ, ਚੂੜਾ ਸਿਲੈਕਟ ਹੋ ਗਿਆ।
अगर चलना हो तो चलते भी रहेंगे।
ਪਰੀ, ਕਰਵਾ ਦਿਓ ਬਿੱਲ।
ओके जी, दोबारा से बहुत बहुत बधाई।
Welcome ਜੀ। ਵਧੀਆ, ਖੁਸ਼ ਹੈ?
ਬਹੁਤ ਜ਼ਿਆਦਾ।
ਲਓ ਜੀ, ਫਾਈਨਲੀ ਅਸੀਂ ਆ ਗਏ।
ਮੇਰਾ ਐ ਯਾਦ ਹੁੰਦਾ।
ਹੈਪੀ, ਠੀਕ ਹੈ? ਗੁੱਡ ਹੈ। ਲਓ ਜੀ, ਅਸੀਂ ਆ ਗਏ ਮੰਮੀ ਹੋਣਾਂ ਨੂੰ ਕੈਫੇ 'ਚ ਲੈ ਕੇ।
ਆਏ।
ਹਨਾ? ਹਾਂ, ਕਿਹੜੇ ਕੈਫੇ 'ਚ ਪਹਿਲਾਂ ਵੇਖੀ?
ਨਹੀਂ, ਇੱਥੇ ਨਹੀਂ, ਹੋਰ ਚ ਆਏ।
ਹੋਰ ਚ ਆਏ? ਹਾਂ, ਲਓ ਬੀਬੀ ਦਾ ਟੂਰ।
ਇੱਥੇ ਪਹਿਲੀ ਵਾਰੀ ਆ।
ਮੇਰੀ ਦਾਦੀ ਦਾ, ਦਾਦੀ ਮਾਂ ਦਾ ਵੀ ਜ਼ਰੂਰੀ ਸੀ ਕਿ ਨਹੀਂ ਪਰੀ? ਸਾਰਿਆਂ ਦਾ ਟੂਰ ਲਵਾਵਾਂਗੇ। ਹੁਣ ਦਾਦਾ ਜੀ ਨੂੰ ਲੈ ਕੇ ਆਵਾਂਗੇ, ਦੇਖੀ ਜਾਵੇ ਹੌਲੀ ਹੌਲੀ, ਕਿ ਨਹੀਂ ਪਰੀ? ਅਸੀਂ ਕਈ ਜਣੇ ਕਹਿੰਦੇ ਆ ਵੀ ਤੁਸੀਂ ਯਾਨੀ ਕਿ ਸ਼੍ਰੀ ਗੰਗਾ ਨਗਰ ਹੀ ਰਹੋ। ਮੈਂ ਕਿਹਾ ਚਲੋ ਵੇਖਦੇ ਆਂ ਜੀ, ਜਿਵੇਂ ਐਡਜਸਟਮੈਂਟ ਹੁੰਦੀ ਹੈ ਹਨਾ। ਹਜੇ ਅਸੀਂ ਦੇਖ ਰਹੇ ਹਾਂ। ਕੋਈ ਨਾ, ਘਰ ਦਾ ਵੀ ਵੇਖਿਓ, ਘਰ ਦਾ ਆਪਣਾ ਹੋਮ ਟੂਰ ਆਊਗਾ ਬਹੁਤ ਜਲਦੀ। ਘਰ ਵੀ ਬਹੁਤ ਸੋਹਣਾ ਬਣ ਰਿਹਾ ਆਪਣਾ, ਹੋਮ ਟੂਰ ਜ਼ਰੂਰ ਆਊਗਾ ਤੁਹਾਡੇ ਸਾਹਮਣੇ, ਕਿ ਨਹੀਂ ਪਰੀ?
ਹਾਂਜੀ, ਹੁਣ ਮੈਂ ਤੁਹਾਨੂੰ ਘਰੇ ਜਾ ਕੇ ਮੇਰਾ ਚੂੜਾ ਦਿਖਾਉਂਗੀ, ਫਿਰ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਸੋਹਣਾ ਕਿ ਨਹੀਂ।
ਹਾਂ, ਤੁਸੀਂ ਜਿਵੇਂ
ਮੰਮੀ ਹੋਣੀ ਤਾਂ ਹੁਣ ਘਰੇ ਚਲੇ ਜਾਣਗੇ, ਪਿੰਡ ਵਾਲੇ ਘਰੇ। ਅਸੀਂ ਸ਼ਾਪਿੰਗ ਕਰ ਲਈ ਆ।
ਤੇ ਹੁਣ ਘਰ ਜਾ ਕੇ ਤੁਹਾਨੂੰ ਫਿਰ ਚੂੜਾ ਵੀ ਵਿਖਾਵਾਂਗੇ ਕੁੜੀਓ।
ਹਾਂਜੀ, ਸਪੈਸ਼ਲ ਇਹ ਗੱਲ ਕਹੀ ਹੈ ਕੁੜੀਆਂ। ਫਿਰ ਕਮੈਂਟ ਕਰਕੇ ਦੱਸਿਓ, ਠੀਕ ਹੈ, ਚੂੜਾ ਕਿਵੇਂ ਲੱਗਿਆ।
ਹਾਂ, ਮੰਮੀ ਹੋਰੀਂ ਹੱਸਦੇ ਨੇ ਪਰੀ ਨੂੰ ਵੇਖ ਕੇ। ਜਦੋਂ ਪਰੀ ਖੁਸ਼ ਹੁੰਦੀ ਹੈ, ਮੰਮੀ ਉਦੋਂ ਬਹੁਤ ਖੁਸ਼ ਹੁੰਦੀ ਹੈ ਨਾ ਮੰਮੀ? ਇਹੀ ਹੁੰਦਾ। ਮੰਮੀ, ਤੁਸੀਂ ਨੂੰਹ ਸੱਸ?
ਮਾਵਾਂ ਧੀਆਂ।
ਹੈ, ਤੁਸੀਂ ਨੂੰਹ ਸੱਸ ਫਿਰ?
ਮਾਵਾਂ ਧੀ।
अच्छा जी।
ਯੈਸ।
बहुत बहुत thank you आपका।
2 साल लगेंगे अभी।
2 साल लगेंगे आपके पास। <laughs> 2 ਮਿੰਟ।
ਲੋ ਜੀ।
ਹੈਪੀ ਤਾਂ ਮੈਨੂੰ ਡਰਾ ਦਿੰਦਾ, ਸ਼ੁਕਰ ਹੈਪੀ ਨਹੀਂ ਇੱਥੇ ਕੰਮ ਕਰਦਾ।
ਐਕਸਟਰਾ ਚਮਚ ਦੇਂਗੇ ਯਾਰ ਭਾਈ।
ਮੈਂ ਕਿਹਾ ਸ਼ੁਕਰ।
ਐਕਸਟਰਾ ਚਮਚ।
ਕੀ ਕਰ, ਘਰੇ ਲੈ ਕੇ ਜਾਣਾ?
ਐਕਸਟਰਾ ਚਮਚ ਘਰੇ ਲੈ ਕੇ ਜਾਣਾ ਜੇਬ 'ਚ ਪਾ ਕੇ।
ਹੱਥ ਕਿੱਡੇ ਠੰਡੇ ਲੈ।
ਹੱਥ ਕਿੰਨੇ ਠੰਡੇ।
ਬੀਬੀ ਨਾਲ ਮੈਂ ਹੱਥ ਮਿਲਾਇਆ, ਬੀਬੀ ਕਹਿੰਦੇ ਹੱਥ ਹੀ ਬੜੇ ਠੰਡੇ।
ਹਾਂ, ਲਓ ਜੀ, ਅਸੀਂ ਤਾਂ ਖਾਣੇ ਸਮੋਸੇ, ਪਰੀ ਦਾ ਫਿਰ ਵਾਈਟ ਸੌਸ ਪਾਸਤਾ।
ਮੈਂ ਬੀਬੀ ਨੂੰ ਜ਼ਿਆਦਾ ਹੱਥ ਤਾਂ ਨਹੀਂ ਮਿਲਾਇਆ, ਬੀਬੀ ਨੇ ਮੈਨੂੰ ਡਾਂਟਣਾ ਸੀ, ਕੁਛ ਪਾ ਕੇ ਨਹੀਂ ਆਈ।
ਹਾਂ, ਠੀਕ ਹੈ, ਖੁਸ਼ ਹੋ?
ਬਹੁਤ ਜ਼ਿਆਦਾ, thank you.
Welcome.
ਆਇਓ।
ਮੰਮੀ ਕੀ, ਡੈਡੀ ਹੋਰਾਂ ਨੂੰ ਕੀ ਕਹੋਗੇ?
ਸਬਜ਼ੀ ਵਾਲਾ ਲਿਫਾਫਾ ਖਿੰਡ ਗਿਆ।
ਕਿ ਸਬਜ਼ੀ ਵਾਲਾ ਲਿਫਾਫਾ ਖਿੰਡ ਗਿਆ?
ਸਬਜ਼ੀ ਵਾਲਾ ਲਿਫਾਫਾ ਖਿੰਡ ਗਿਆ, ਟੈਂਪੂ ਖਰਾਬ ਹੋ ਗਿਆ।
ਸਬਜ਼ੀ ਤਾਂ ਸਾਡੇ
ਵੀ ਤਾਂ ਲੇਟ ਹੋ ਗਏ।
ਓਏ, ਚੋਰ ਫੜੀ ਹੋ ਗਈ।
ਰਿੱਝੀ ਰਝਾਈ ਸਬਜ਼ੀ ਤਾਂ ਲਈ ਦੇ ਸਾਨੂੰ।
ਤੁਸੀਂ ਆਪਦੇ ਜਿੱਦ ਦੇ ਬੜੇ ਪੱਕੇ ਹੈ ਨਾ।
ਕਿਵੇਂ?
ਤੇ ਆਹ ਨਵਾਬ ਨੂੰ ਲੈ ਕੇ ਆਏ, ਇਹਨਾਂ ਨੂੰ ਠੰਡ ਲੱਗ ਜੂਗੀ ਰਾਤ ਨੂੰ।
ਤੇ ਫਿਰ ਕੀ ਆ, ਆਪਣੇ ਨਾਲ ਚੱਲਦਾ ਏ, ਨਵਾਬ ਨੂੰ ਨਹੀਂ ਠੰਡ ਲੱਗਦੀ। ਇਹ ਨਵਾਬ ਫਿਰ ਮੇਰਾ ਪੁੱਤ ਆ ਨਾ।
ਇਹ ਨਵਾਬ
ਅੱਜ ਅਸੀਂ ਆਪਦੇ ਨਵਾਬ ਨੂੰ ਲੈ ਕੇ ਆਏ ਹਾਂ ਬਾਹਰ।
ਹੋਰ ਸਲੂਨ ਤੇ ਚੱਲਦੇ ਆ।
ਹਾਂਜੀ, ਸਲੂਨ ਚੱਲੇ, ਸਾਰਾ ਦਿਨ ਟਾਈਮ ਨਹੀਂ ਲੱਗਦਾ, ਹੁਣ ਟਾਈਮ ਲੱਗਿਆ।
ਚੱਲ ਵੀ ਚੱਲੀਏ।
ਸੱਚੀ ਅਸੀਂ ਬਹੁਤ ਬਿਜ਼ੀ ਚੱਲੇ ਜਾਂਦੇ ਹਾਂ 4-5 ਦਿਨਾਂ ਤੋਂ, ਬਹੁਤ ਜ਼ਿਆਦਾ।
ਹਾਂ, ਬਹੁਤ ਸਾਡਾ ਟਾਈਮ ਨਹੀਂ ਲੱਗ ਰਿਹਾ, ਤਾਂ ਕਰਕੇ ਹੁਣ ਮੈਂ ਸੋਚਿਆ ਚੱਲ ਨਵਾਬ ਨੂੰ ਤਾਂ ਲੈ ਕੇ ਚੱਲੀਏ ਨਾਲ। ਬਾਕੀ ਨਵਾਬ ਨੂੰ ਸਾਰੇ ਜਣੇ ਬਹੁਤ ਪਿਆਰ ਕਰਦੇ, ਚੱਕਰ ਸਾਰੇ ਕਹਿੰਦੇ ਬਾਈ ਮੈਂ ਚੱਕ ਲਾਂ, ਚੱਕ ਲਾਂ।
ਹਾਂਜੀ, ਇਹ ਕਿਊਟ ਬਹੁਤ ਹੈਗਾ। ਚਲੋ ਮਿਲਦੇ ਆ ਸਲੂਨ ਜਾ ਕੇ।
ਹਾਂਜੀ ਬਿਲਕੁਲ। ਲੋ ਵੀ ਦੋਸਤੋ, ਮੈਂ ਤੇ ਨਵਾਬ ਆ ਗਏ ਜੀ ਸਲੂਨ 'ਚ। ਨਵਾਬ ਬੈਠਾ ਮੇਰੀ ਝੋਲੀ 'ਚ ਤੇ ਬੰਦਾ ਇਹ ਘੈਂਟ ਹੀ ਆ। ਫਿਰ ਇਹ ਕਹਿੰਦਾ ਫਿਰ ਮੇਰਾ ਜੀ ਨਹੀਂ ਲੱਗਦਾ, ਮੈਂ ਕਿਹਾ ਚੱਲ ਮੇਰੇ ਨਾਲ।
ਹਾਂਜੀ, ਦੇਖ ਲਓ ਮੇਰਾ ਚੂੜਾ, ਦਿਖਾ ਦਿਓ ਸਹੀ ਤਰ੍ਹਾਂ। ਕਮੈਂਟ ਕਰਕੇ ਦੱਸਿਓ ਕਿਵੇਂ ਦਾ ਹੈਗਾ। ਮੈਨੂੰ ਤਾਂ ਬਹੁਤ ਸੋਹਣਾ ਲੱਗਿਆ।
ਖਾਸ ਕਰ ਕੁੜੀਆਂ ਦੱਸਣ ਕਮੈਂਟ ਕਰਕੇ।
ਹਾਂਜੀ, ਖਾਸ ਕਰਕੇ ਤੁਸੀਂ ਕੁੜੀਓ ਦੱਸੋ ਕਮੈਂਟ ਕਰਕੇ ਚੂੜਾ ਸੋਹਣਾ ਲੱਗਿਆ। ਇੱਕ ਵਾਰ ਹੋਰ ਦੇਖ ਲਓ, ਦਿਖਾਇਓ। ਹਾਂਜੀ, ਤੇ ਆਪਾਂ ਅੱਜ ਦਾ ਵਲੋਗ ਕਰਦੇ ਹਾਂ ਇੱਥੇ ਸਮਾਪਤ ਤੇ ਮਿਲਦੇ ਹਾਂ ਇੱਕ ਨਵੇਂ ਹੋਰ ਵਲੋਗ ਦੇ ਨਾਲ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ, ਹਾਈਪ ਦਾ ਆਪਸ਼ਨ ਆ ਤੇ ਕਲਿੱਕ ਕਰਕੇ ਹਾਈਪ ਕਰ ਦਿਓ। So thank you so much.